ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਕਿਰਨ ਸਿੰਘ ਤੁਹਾਡਾ ਸੱਚ ਕਹੂੰ ਦੀ ਅਗਲੀ ਲੜੀਵਾਰ ਜਿਹੜੀ ਐਪੀਸੋਡ ਹੈ, ਉਹਦੇ ਵਿੱਚ ਸਵਾਗਤ ਕਰਦਾ ਹਾਂ ਜੀ। ਅੱਜ ਜੋ ਚਰਚਾ ਦਾ ਸਾਡਾ ਵਿਸ਼ਾ ਹੈ, ਉਹ ਹੈ ਐਸਜੀਪੀਸੀ ਚੋਣਾਂ ਦੇ ਵੋਟਾਂ ਦੀ ਜਿਹੜੀ ਰਜਿਸਟ੍ਰੇਸ਼ਨ ਹੈ, ਉਹਦੀ ਤਰੀਕ ਨੂੰ ਲਗਾਤਾਰ ਚੌਥੀ ਵਾਰ ਅੱਗੇ ਪਾਏ ਜਾਣਾ। ਇਹਦੇ ਕੀ ਕਾਰਨ ਹਨ, ਇਹਦੇ ਜੋ ਨਤੀਜੇ ਨੇ, ਜੋ ਅਸਰ ਨੇ, ਉਹ ਪੰਜਾਬ ਦੇ ਉੱਤੇ ਜਾਂ ਸਾਡੀ ਸਿੱਖ ਪਾਪੂਲੇਸ਼ਨ ਦੇ ਉੱਤੇ, ਆਬਾਦੀ ਦੇ ਉੱਤੇ ਕੀ ਹੋ ਸਕਦੇ ਨੇ ਜਾਂ ਕੀ ਪੈ ਰਹੇ ਨੇ, ਉਹਦੇ ਬਾਰੇ ਚਰਚਾ ਜਿਹੜੀ ਅੱਜ ਅਸੀਂ ਕਰਾਂਗੇ। ਜਿਵੇਂ ਤੁਸੀਂ ਸਾਰਿਆਂ ਨੇ ਖਬਰਾਂ ਸੁਣ ਹੀ ਲਈਆਂ ਹੋਣਗੀਆਂ ਜੀ ਕਿ 31 ਜੁਲਾਈ ਜਿਹੜੀ ਸੀ, ਉਹ ਆਖਰੀ ਡੇਟ ਸੀ ਵੋਟਾਂ ਦੀ ਰਜਿਸਟ੍ਰੇਸ਼ਨ ਦੀ, ਪਰ ਬਹੁਤ ਹੀ ਮੱਠਾ ਜਿਹੜਾ ਹੁੰਗਾਰਾ ਵੋਟਾਂ ਦੀ ਰਜਿਸਟ੍ਰੇਸ਼ਨ ਨੂੰ ਮਿਲਿਆ ਹੈ। ਕੁੱਲ 27,87,670 ਵੋਟਾਂ ਜਿਹੜੀਆਂ ਨੇ, ਉਹ 26 ਜੁਲਾਈ ਤੱਕ ਜਿਹੜੀਆਂ ਰਜਿਸਟਰ ਹੋ ਸਕੀਆਂ ਸੀਗੀਆਂ। ਇਸ ਕਰਕੇ ਜਿਹੜਾ ਇਹਦੀ ਤਰੀਕ ਨੂੰ ਅੱਗੇ ਪਾ ਦਿੱਤਾ ਗਿਆ ਹੈ ਤੇ ਤਰੀਕ ਜਿਹੜੀ ਹੈ ਹੁਣ ਉਹ 16 ਸਪਟੈਂਬਰ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਇਹ ਪਹਿਲੀ ਵਾਰ ਨਹੀਂ ਹੈ ਜੀ ਕਿ ਤਰੀਕ ਜਿਹੜੀ ਹੈ ਉਹ ਅੱਗੇ ਕੀਤੀ ਗਈ ਹੋਵੇ। ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਮਝਣਾ ਹੋਵੇ ਤਾਂ ਪਹਿਲੀ ਵਾਰ ਜਿਹੜੀ ਹੈ ਪ੍ਰੋਸੈਸ ਜਿਹੜੀ ਹੈ ਵੋਟਾਂ ਦੀ ਰਜਿਸਟ੍ਰੇਸ਼ਨ ਦੀ, ਉਹ ਸ਼ੁਰੂ ਹੋਈ ਸੀ, ਉਹ ਅਕਤੂਬਰ 21, 2023 ਵਿੱਚ ਹੋਈ ਸੀਗੀ ਜੀ। ਉਸ ਟਾਈਮ ਜਿਹੜੀ ਇਹਦੀ ਲਾਸਟ ਤਰੀਕ ਦਿੱਤੀ ਗਈ ਸੀ ਵੋਟਾਂ ਦੀ ਰਜਿਸਟ੍ਰੇਸ਼ਨ ਦੀ, ਉਹ 15 ਨਵੰਬਰ ਜਿਹੜੀ ਹੈ 2023 ਦਿੱਤੀ ਗਈ ਸੀ ਜੀ। ਫਿਰ ਇਹਨੂੰ ਅੱਗੇ ਪਾ ਕੇ ਫਰਵਰੀ 29 ਜਿਹੜਾ ਹੈ 2024 ਕਰ ਦਿੱਤਾ ਗਿਆ ਜੀ। ਉਸ ਟਾਈਮ ਵੀ ਵੋਟਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਇੰਨਾ ਜ਼ੋਰ ਨਹੀਂ ਫੜ ਪਾਈ ਤੇ ਅੱਗੇ ਜਿਹੜੀ ਤਰੀਕ ਹੈ ਉਹਨੂੰ ਅਪ੍ਰੈਲ 30 ਤੱਕ ਵਧਾ ਦਿੱਤਾ ਗਿਆ ਜੀ। ਅਪ੍ਰੈਲ 30 ਨੂੰ ਵੀ ਜਿਹੜੀਆਂ ਵੋਟਾਂ ਨੇ ਉਹ ਸੰਤੋਸ਼ਜਨਕ ਤਰੀਕੇ ਨਾਲ ਰਜਿਸਟਰ ਨਹੀਂ ਹੋ ਸਕੀਆਂ ਤੇ ਤਰੀਕ ਜਿਹੜੀ ਹੈ ਵਧਾ ਕੇ 31 ਜੁਲਾਈ 2024 ਕਰ ਦਿੱਤੀ ਗਈ। ਹੁਣ 31 ਜੁਲਾਈ 2024 ਨੂੰ ਵੀ ਜਦੋਂ ਵੋਟਾਂ ਦੀ ਜਿਹੜੀ ਰਜਿਸਟ੍ਰੇਸ਼ਨ ਦੀ ਗਿਣਤੀ ਹੈ ਉਹ 28 ਲੱਖ ਦੇ ਟੀਚੇ ਤੇ ਵੀ ਨਹੀਂ ਪਹੁੰਚ ਸਕੀ, ਤਾਂ ਜਿਹੜੇ ਜਸਟਿਸ ਐਸ ਐਸ ਸਾਰੋ ਨੇ, ਕਮਿਸ਼ਨਰ ਇਲੈਕਸ਼ਨਸ ਨੇ ਗੁਰਦੁਆਰਾ ਇਲੈਕਸ਼ਨਸ ਦੇ ਜੀ, ਉਹਨਾਂ ਨੇ ਇੱਕ ਪੱਤਰ ਜਾਰੀ ਕੀਤਾ ਜਾਂ ਇੱਕ ਬਿਆਨ ਜਾਰੀ ਕੀਤਾ। ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਜੀ ਧਾਰਮਿਕ ਸੰਸਥਾਵਾਂ, ਬਹੁਤ ਮੋਹਤਬਰ ਸੱਜਣਾ ਤੇ ਪਾਰਟੀਆਂ, ਸੰਸਥਾਵਾਂ ਜਿਹੜੀਆਂ ਨੇ ਤੇ ਇਹਨਾਂ ਨੇ ਧਾਰਮਿਕ ਸੰਸਥਾਵਾਂ ਨੇ ਅਪੀਲ ਕੀਤੀ ਹੈ ਕਿ ਵੋਟਾਂ ਦੀ ਰਜਿਸਟ੍ਰੇਸ਼ਨ ਨੂੰ ਜਿਹੜਾ ਹੈ ਅੱਗੇ ਪਾਇਆ ਜਾਵੇ, ਇਸ ਕਰਕੇ ਤਰੀਕ ਜਿਹੜੀ ਹੈ ਅਸੀਂ ਉਹਨੂੰ ਅੱਗੇ ਸਪਟੈਂਬਰ ਦੀ ਤਰੀਕ ਜਿਹੜੀ ਹੈ ਉਹ ਦੇ ਦਿੰਦੇ ਹਾਂ। ਜੇ ਤੁਸੀਂ ਪਹਿਲੀ ਜਦੋਂ ਅਕਤੂਬਰ 2023 ਨੂੰ ਸ਼ੁਰੂ ਕੀਤੀ ਗਈ ਸੀ ਪ੍ਰੋਸੈਸ ਤੇ ਹੁਣ ਦਾ ਟਾਈਮਲਾਈਨ ਦੇਖਦੇ ਹੋ ਤੇ ਕਰੀਬ ਕਰੀਬ 1 ਸਾਲ ਜਿਹੜਾ ਹੈ ਉਹ ਪੂਰਾ ਹੋਣ ਨੂੰ ਆਇਆ ਹੈ, ਪਰ ਵੋਟਰਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਸੰਤੋਸ਼ਜਨਕ ਤਰੀਕੇ ਨਾਲ ਨਹੀਂ ਹੋ ਪਾਈ ਹੈ। ਇਹਦੇ ਕੀ ਕਾਰਨ ਹਨ, ਇਹ ਸਮਝਣਾ ਬਹੁਤ ਜ਼ਰੂਰੀ ਹੈ ਜੀ ਕਿ ਕੀ ਕਾਰਨ ਨੇ, ਕੀ ਸਿੱਖ ਵੋਟਰ ਜਿਹੜਾ ਹੈ ਉਹ ਆਪਣਾ ਉਤਸ਼ਾਹ ਜਿਹੜਾ ਹੈ ਐਸਜੀਪੀਸੀ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਗਵਾ ਚੁੱਕਿਆ ਹੈ ਜੀ, ਉਦਾਸੀਨ ਹੋ ਚੁੱਕਿਆ ਹੈ। ਕਿਉਂ ਉਦਾਸੀਨ ਹੋ ਚੁੱਕਿਆ ਹੈ, ਜੇ ਇਹ ਗੱਲ ਸੱਚ ਹੈ? ਜੇ ਐਸਜੀਪੀਸੀ ਦੇ ਜਿਹੜੇ ਜਨਰਲ ਸੈਕਟਰੀ ਨੇ ਜਾਂ ਉਹਨਾਂ ਦੇ ਆਫੀਸ਼ੀਅਲ ਨੇ ਉਹਨਾਂ ਨੇ ਅਧਿਕਾਰੀ ਨੇ, ਜੇ ਉਹਨਾਂ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਵੱਖ-ਵੱਖ ਚੈਨਲਾਂ ਦੇ ਵਿੱਚ ਇੱਕੋ ਹੀ ਜਿਹੜਾ ਉਹਨਾਂ ਦਾ ਰਟਿਆ ਰਟਾਇਆ ਆਨਸਰ ਹੁੰਦਾ ਹੈ ਕਿ ਜੀ ਸਰਕਾਰ ਸਾਜ਼ਿਸ਼ ਕਰ ਰਹੀ ਹੈ। ਇਸ ਤੋਂ ਇਲਾਵਾ ਕੋਈ ਵੀ ਜਿਹੜਾ ਹੈ ਜਸਟੀਫਾਈਬਲ ਆਨਸਰ ਜਿਹੜਾ ਹੈ ਉਹ ਦੇਣਾ ਨਹੀਂ ਚਾਹੁੰਦੇ ਜਾਂ ਉਹਨਾਂ ਨੂੰ ਪਤਾ ਨਹੀਂ ਹੈ। ਹਰ ਇੱਕ ਚੀਜ਼ ਦੇ ਉਹਨੂੰ ਕਿਸੇ ਹੋਰ ਬੰਦੇ ਦੀ ਸਾਜ਼ਿਸ਼ ਕਹਿ ਕੇ ਟਾਲ ਦੇਣਾ, ਇਹ ਪੁਰਾਣੀ ਰਵਾਇਤ ਚੱਲੀ ਆ ਰਹੀ ਹੈ ਜੀ। ਚਾਹੇ ਅਕਾਲੀ ਦਲ ਨੂੰ ਦੇਖ ਲਈਏ, ਚਾਹੇ ਐਸਜੀਪੀਸੀ ਨੂੰ ਦੇਖ ਲਈਏ। ਸ਼ੁਰੂਆਤ ਵਿੱਚ ਜਿਹੜੇ ਨੇ ਦੋਸ਼ ਉਹ ਪਹਿਲਾਂ ਮੁਗਲਾਂ ਤੇ ਲੱਗਦੇ ਹੁੰਦੇ ਸੀਗੇ ਜੀ, ਫਿਰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਉਹ ਅੰਗਰੇਜ਼ਾਂ ਦੇ ਉੱਪਰ ਸਾਜ਼ਿਸ਼ ਕਰਨ ਦੇ ਜਿਹੜੇ ਇਲਜ਼ਾਮ ਲੱਗਣੇ ਲੱਗ ਗਏ। ਆਜ਼ਾਦੀ ਤੋਂ ਬਾਅਦ ਇਹ ਜਿਹੜਾ ਹੈ ਨਿਸ਼ਾਨਾ ਕਾਂਗਰਸ ਸੀਗੀ ਕਿ ਕਾਂਗਰਸ ਸਾਜ਼ਿਸ਼ਾਂ ਕਰਦੀ ਰਹਿੰਦੀ ਹੈ ਜੀ ਸਿੱਖਾਂ ਦੇ ਖਿਲਾਫ। ਹੁਣ ਜਿਹੜਾ ਹੈ ਇਹ ਸਾਜ਼ਿਸ਼ ਦਾ ਜਿਹੜਾ ਸੂਤਰਧਾਰ ਬਣਾਇਆ ਗਿਆ ਹੈ, ਉਹ ਬੀਜੇਪੀ ਨੂੰ ਤੇ ਆਮ ਆਦਮੀ ਪਾਰਟੀ ਨੂੰ ਬਣਾ ਦਿੱਤਾ ਗਿਆ। ਮਤਲਬ ਜੋ ਵੀ ਪਾਵਰ ਦੇ ਵਿੱਚ ਹੁੰਦਾ ਹੈ, ਉਹ ਸਾਜ਼ਿਸ਼ਕਰਤਾ ਬਣ ਜਾਂਦਾ ਹੈ। ਤੇ ਸਿੱਖ ਜਿਹੜੇ ਨੇ ਉਹ ਇੰਨੇ ਭੋਲੇ ਭਾਲੇ ਨੇ ਕਿ ਉਹ ਸਦੀਆਂ ਤੋਂ ਸਾਜ਼ਿਸ਼ਾਂ ਦਾ ਸ਼ਿਕਾਰ ਹੁੰਦੇ ਆ ਰਹੇ ਨੇ। ਉਹਨਾਂ ਨੂੰ ਇਹ ਪਤਾ ਵੀ ਹੈ ਕਿ ਸਾਡੇ ਇਹ ਕੌਣ-ਕੌਣ ਜਿਹੜੇ ਨੇ ਉਹ ਵਿਰੋਧੀ ਨੇ ਜਾਂ ਦੁਸ਼ਮਣ ਨੇ, ਤੇ ਸਾਜ਼ਿਸ਼ਾਂ ਦਾ ਇਤਿਹਾਸ ਵੀ ਹੈ, ਫਿਰ ਵੀ ਉਹ ਚੁੱਪਚਾਪ ਬੈਠੇ ਸਾਜ਼ਿਸ਼ਾਂ ਦਾ ਸ਼ਿਕਾਰ ਹੋਈ ਜਾ ਰਹੇ ਨੇ। ਇਹ ਬੜੀ ਇੱਕ ਹਾਸੋਹੀਣੀ ਜਿਹੀ ਗੱਲ ਜਿਹੜੀ ਹੈ ਉਹ ਜਾਪਦੀ ਹੈ। ਚਲੋ ਵਾਪਸ ਆਪਾਂ ਵੋਟਾਂ ਦੇ ਮੁੱਦੇ ਤੇ ਆਉਂਦੇ ਹਾਂ। ਹੋਰ ਕਾਰਨ ਕੀ ਦਿੱਤੇ ਜਾਂਦੇ ਹਨ ਜਿਹੜਾ ਇਹ ਕਿਹਾ ਜਾਂਦਾ ਹੈ ਕਿ ਵੋਟਾਂ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਨਹੀਂ ਹੋ ਰਹੀ ਜੀ? ਇੱਕ ਇਹਦਾ ਕਾਰਨ ਦਿੱਤਾ ਜਾਂਦਾ ਹੈ ਕਿ ਜੀ ਹਰਿਆਣਾ ਜਿਹੜਾ ਹੈ ਉੱਥੇ ਅਲੱਗ ਜਿਹੜੀ ਬਾਡੀ ਬਣ ਗਈ ਹੈ, ਉਹਦੇ ਨਾਲ ਬਹੁਤ ਵੱਡਾ ਫਰਕ ਪਿਆ ਹੈ। ਪਰ ਜੇ ਤੁਸੀਂ ਅੰਕੜਿਆਂ ਦੀ ਗੱਲ ਕੀਤੀ ਜਾਵੇ ਤੇ ਜਿਹੜੇ 52 ਲੱਖ ਦੇ ਆਪਾਂ ਪਿਛਲੇ 2010 ਦੇ ਅੰਕੜੇ ਕਹਿੰਦੇ ਨੇ ਕਿ ਵੋਟਾਂ ਦੀ ਰਜਿਸਟ੍ਰੇਸ਼ਨ ਹੋਈ ਸੀ, ਉਹ ਵੀ ਇਕੱਲੇ ਪੰਜਾਬ ਦੇ ਹੀ ਵੋਟਾਂ ਦੀ ਰਜਿਸਟ੍ਰੇਸ਼ਨ ਦੀ ਗਿਣਤੀ ਹੋ ਰਹੀ ਹੈ। ਉਹਦੇ ਵਿੱਚ ਹਰਿਆਣਾ, ਹਿਮਾਚਲ ਜਾਂ ਚੰਡੀਗੜ੍ਹ ਦੇ ਵੋਟਾਂ ਦੀ ਗਿਣਤੀ ਨਹੀਂ ਕਰ ਰਹੇ ਹੈਗੇ ਆਪਾਂ ਜੀ। ਦੂਸਰਾ ਜਿਹੜਾ ਇਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਫਾਰਮ ਜਿਹੜੇ ਨੇ ਉਹ ਭਰਨਾ ਜਿਹੜੀ ਪੇਚੀਦਗੀ ਕਰ ਦਿੱਤੀ ਗਈ ਹੈ। ਇਹਦੇ ਵਿੱਚ ਜੀ ਤੁਹਾਨੂੰ ਫੋਟੋ ਲੈ ਕੇ ਜਾਣੀ ਪੈਂਦੀ ਹੈ ਜੀ, ਰਿਹਾਇਸ਼ ਦਾ ਸਬੂਤ ਹੈ, ਉਹਦੇ ਵਿੱਚ ਆਧਾਰ ਕਾਰਡ, ਵੋਟਰ ਕਾਰਡ ਹੈ, ਡਰਾਈਵਿੰਗ ਲਾਇਸੈਂਸ ਹੋ ਗਿਆ, ਬੈਂਕ ਦੀ ਪਾਸਬੁੱਕ ਹੋ ਗਈ, ਪਾਸਪੋਰਟ ਹੋ ਗਿਆ, ਇੱਥੋਂ ਤੱਕ ਕਿ ਮਨਰੇਗਾ ਦਾ ਕਾਰਡ, ਪੈਨ ਕਾਰਡ, ਸਾਰੀਆਂ ਰਿਹਾਇਸ਼ ਦੇ ਪ੍ਰੂਫ ਵੱਲੋਂ ਦਿੱਤੀਆਂ ਜਾ ਸਕਦੀਆਂ ਚੀਜ਼ਾਂ ਨੇ। ਇਹਨਾਂ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜੀ ਕਿ ਕਿਸੇ ਵੀ ਆਮ ਵੋਟਰ ਦੇ ਕੋਲੇ ਨਾ ਹੋਵੇ। ਪਾਸਪੋਰਟ, ਡਰਾਈਵਿੰਗ ਲਾਇਸੈਂਸ, ਆਧਾਰ ਕਾਰਡ, ਇਹ ਹਰ ਇੱਕ ਦੇ ਕੋਲ ਜਿਹੜਾ ਹੈ ਹੁੰਦਾ ਹੀ ਹੁੰਦਾ ਹੈ ਅਮੂਮਨ। ਤੇ ਇੱਕ ਫੋਟੋ ਜਿਹੜੀ ਹੈ ਅੱਜ ਦੀ ਡੇਟ ਦੇ ਵਿੱਚ ਨਾਲ ਲੈ ਕੇ ਜਾਣੀ ਵੀ ਕੋਈ ਐਡਾ ਵੱਡਾ ਔਖਾ ਕੰਮ ਨਹੀਂ ਹੈ ਕਿ ਫੋਟੋ ਖਿਚਾਉਣੀ ਬਹੁਤ ਵੱਡਾ ਇੱਕ ਇਸ ਤਰ੍ਹਾਂ ਦਾ ਕਾਰਨ ਬਣ ਜਾਵੇ ਜਿਹਦੇ ਕਰਕੇ ਜਿਹੜਾ ਵੋਟਰ ਹੈ ਉਹ ਕਹੇ ਜੀ ਮੈਂ ਆਪਣੀ ਵੋਟ ਜਿਹੜੀ ਹੈ ਉਹ ਰਜਿਸਟ੍ਰੇਸ਼ਨ ਹੀ ਜਿਹੜੀ ਹੈ ਉਹ ਨਹੀਂ ਕਰਾਉਣੀ। ਇਹਦੇ ਹੋਰ ਕਾਰਨ ਜਿਹੜੇ ਨੇ ਉਹ ਕੀ ਹੋ ਸਕਦੇ ਨੇ ਜੀ? ਇਹਦੇ ਜਿਹੜੇ ਹੋਰ ਕਾਰਨ ਨੇ, ਉਹਦੇ ਵਿੱਚ ਕੁਝ ਕਾਰਨ ਤਾਂ ਇਹ ਵੀ ਨੇ ਕਿ ਐਸਜੀਪੀਸੀ ਦੀਆਂ ਚੋਣਾਂ ਨੇ ਜਿਹੜੀਆਂ, ਉਹ ਕਦੇ ਵੀ ਨਿਯਮਤ ਢੰਗ ਨਾਲ ਨਹੀਂ ਕਰਾਈਆਂ ਗਈਆਂ ਹੈਗੀਆਂ ਨੇ ਜੀ। ਜੋ 1925 ਦਾ ਐਕਟ ਹੈਗਾ ਹੈ, ਗੁਰਦੁਆਰਾ ਐਕਟ ਹੈ, ਉਹਦੇ ਵਿੱਚ ਜੋ ਹੈ ਹਰ 5 ਸਾਲ ਬਾਅਦ ਜਿਹੜਾ ਹੈ ਐਸਜੀਪੀਸੀ ਦੀ ਇਲੈਕਸ਼ਨ ਕਰਵਾਉਣ ਲਈ ਕਿਹਾ ਗਿਆ ਹੈ। ਪਰ ਇਹ ਜਿਹੜਾ ਮੈਂਡੇਟਰੀ ਨਹੀਂ ਹੈ, ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਬੰਦਿਸ਼ ਨਹੀਂ ਲੱਗੀ ਹੋਈ ਹੈ ਕਿ ਜੇ 5 ਸਾਲ ਬਾਅਦ ਨਹੀਂ ਹੁੰਦੀ ਤਾਂ ਕੀ, ਉਹ ਪੁਰਾਣਾ ਹਾਊਸ ਹੀ ਜਿਹੜਾ ਹੈ ਉਹ ਚੱਲੀ ਜਾਂਦਾ ਹੈ। ਜਿਵੇਂ ਤੁਹਾਡੀਆਂ ਅਸੈਂਬਲੀ ਦੀਆਂ ਇਲੈਕਸ਼ਨਸ ਨੇ ਜਾਂ ਜਿਹੜੀਆਂ ਪਾਰਲੀਮੈਂਟਰੀ ਇਲੈਕਸ਼ਨਸ ਨੇ, ਉਹ ਹਰ 5 ਸਾਲ ਬਾਅਦ ਹੋਣੀਆਂ ਹੀ ਹੋਣੀਆਂ ਨੇ। ਉਹ ਤੈਅ ਸਮੇਂ ਤੇ ਉਹਨਾਂ ਇਲੈਕਸ਼ਨਾਂ ਨੇ ਹੋਣਾ ਹੀ ਹੋਣਾ ਹੈ। ਇਸ ਕਰਕੇ ਉਹਨਾਂ ਦੀ ਜਿਹੜੀ ਇੱਕ ਭਰੋਸੇਯੋਗਤਾ ਹੈ, ਉਹ ਜਿਹੜੀ ਹੈ ਜ਼ਿਆਦਾ ਪ੍ਰਤੱਖ ਹੋ ਕੇ ਸਾਹਮਣੇ ਆਉਂਦੀ ਹੈ। ਜੇ ਐਸਜੀਪੀਸੀ ਦੀ ਗੱਲ ਕਰੀਏ ਤਾਂ ਲਾਸਟ ਇਲੈਕਸ਼ਨਾਂ ਜਿਹੜੀਆਂ ਨੇ ਉਹ 2011 ਦੇ ਵਿੱਚ ਹੋਈਆਂ ਸੀਗੀਆਂ ਜੀ। 2011 ਦੇ ਵਿੱਚ ਉਸ ਤੋਂ ਬਾਅਦ ਜਿਹੜਾ ਹੈ ਸਿੱਖਾਂ ਦਾ ਇੱਕ ਜਿਹੜਾ ਹਿੱਸਾ ਸੀ, ਸਹਿਜਧਾਰੀ ਸਿੱਖ ਫੈਡਰੇਸ਼ਨ ਕਰਕੇ ਇੱਕ ਸੰਸਥਾ ਸੀਗੀ ਜੀ, ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਕਾਨੂੰਨ ਜਿਹੜਾ ਲੈ ਕੇ ਆਇਆ ਗਿਆ ਸੀਗਾ, ਜਿਹਦੇ ਵਿੱਚ ਸਹਿਜਧਾਰੀ ਸਿੱਖਾਂ ਨੂੰ ਵੋਟਾਂ ਦਾ ਹੱਕ ਜਿਹੜਾ ਹੈ ਉਹ ਤੋਂ ਵੰਚਿਤ ਕਰ ਦਿੱਤਾ ਗਿਆ ਸੀ। ਕੇਸ ਜਿਹੜਾ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਸੀ, ਸੁਪਰੀਮ ਕੋਰਟ ਨੇ ਉਸ ਤੇ ਸਟੇ ਲਗਾ ਦਿੱਤੀ ਗਈ ਸੀ ਅੱਗੇ ਇਲੈਕਸ਼ਨਾਂ ਤੇ, ਤੇ ਹਾਊਸ ਨੂੰ ਜਿਹੜਾ ਹੈ ਉਸੇ ਤਰੀਕੇ ਨਾਲ ਆਪਾਂ ਕਹਿ ਦਈਏ ਕਿ ਸਟੇ ਲਗਾ ਦਿੱਤਾ ਗਿਆ ਸੀ ਉਹਦੀ ਪ੍ਰੋਸੀਡਿੰਗ ਦੇ ਉੱਤੇ ਜੀ। ਇਹ ਸਹਿਜਧਾਰੀ ਵੋਟਾਂ ਦਾ ਕੇਸ ਕੀ ਹੈ ਜੀ? ਇਹ ਨਹੀਂ ਕਿ ਇਹ 2011 ਦੇ ਵਿੱਚ ਹੀ ਜਿਹੜਾ ਹੈ ਉਹ ਸਾਹਮਣੇ ਆਇਆ। 2003 ਦੇ ਵਿੱਚ ਵੀ ਇੱਕ ਕੋਸ਼ਿਸ਼ ਕੀਤੀ ਗਈ ਸੀ, ਜਿਹਦੇ ਵਿੱਚ ਸਹਿਜਧਾਰੀ ਸਿੱਖਾਂ ਨੂੰ ਜਿਹੜਾ ਵੋਟਰ ਰਾਈਟ ਤੋਂ ਵੰਚਿਤ ਕੀਤਾ ਗਿਆ ਸੀਗਾ। ਲੇਕਿਨ ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇਹਨੂੰ ਚੈਲੰਜ ਕੀਤਾ ਗਿਆ ਸੀਗਾ, ਸੇਮ ਉਸੇ ਹੀ ਐਸਐਸਐਫ ਜਿਹੜਾ ਹੈ ਸਹਿਜਧਾਰੀ ਸਿੱਖ ਫੈਡਰੇਸ਼ਨ ਵੱਲੋਂ, ਤੇ ਹਾਈ ਕੋਰਟ ਨੇ ਜਿਹੜਾ ਹੈ ਉਹ ਇਸ ਆਰਡਰ ਨੂੰ ਜਿਹੜਾ ਹੈ ਕੁਐਸ਼ ਕਰ ਦਿੱਤਾ ਸੀਗਾ, ਖਾਰਜ ਕਰ ਦਿੱਤਾ ਸੀ। ਤੇ ਉਹਦਾ ਕਾਰਨ ਇਹ ਸੀ ਕਿ ਜਿਹੜਾ ਇਹ ਬੈਨ ਲਗਾਇਆ ਗਿਆ ਸੀ ਉਹਨਾਂ ਦੇ ਵੋਟਾਂ ਉੱਤੇ, ਉਹ ਇੱਕ ਨੋਟੀਫਿਕੇਸ਼ਨ ਦੇ ਦੁਆਰਾ ਲਿਆਂਦਾ ਗਿਆ ਸੀ, ਜੋ ਕਿ ਗੈਰ ਕਾਨੂੰਨੀ ਸੀ। ਜੇ ਇਸ ਤਰ੍ਹਾਂ ਦੀ ਕੋਈ ਚੀਜ਼ ਪ੍ਰੋਵੀਜ਼ਨ ਕਰਨੀ ਵੀ ਸੀ ਤਾਂ ਉਹ ਪਾਰਲੀਮੈਂਟ ਦੇ ਵਿੱਚ ਕਾਨੂੰਨ ਨੂੰ ਲਿਆ ਕੇ ਹੀ ਕੀਤੀ ਜਾ ਸਕਦੀ ਸੀ। ਤੇ 2016 ਦੇ ਵਿੱਚ, ਮਾਰਚ 2016 ਦੇ ਵਿੱਚ ਅਕਾਲੀ ਦਲ ਦੇ ਕਹਿਣ ਦੇ ਉੱਤੇ ਬੀਜੇਪੀ ਜਿਹੜੀ ਹੈ ਉਹ ਪਾਰਲੀਮੈਂਟ ਦੇ ਵਿੱਚ ਇਹ ਕਾਨੂੰਨ ਲੈ ਕੇ ਆਈ, ਜਿੱਥੇ ਕਿ ਸਹਿਜਧਾਰੀ ਜਿਹੜੇ ਸਿੱਖ ਨੇ ਉਹਨਾਂ ਨੂੰ ਵੋਟਾਂ ਦਾ ਅਧਿਕਾਰ ਜਿਹੜਾ ਹੈ ਖੋਹ ਲਿਆ ਗਿਆ ਤੇ ਜੋ ਅਧਿਕਾਰ ਹੈ ਉਹ ਸਾਬਤ ਸੂਰਤ ਦਿਖਣ ਵਾਲੇ ਸਿੱਖਾਂ ਨੂੰ ਹੀ ਜਿਹੜਾ ਹੈ ਵੋਟਾਂ ਪਾਉਣ ਦਾ ਅਧਿਕਾਰ ਦਿੱਤਾ ਗਿਆ। ਹੁਣ ਇੱਥੇ ਜੇ ਆਪਾਂ ਇਸ ਚੀਜ਼ ਦਾ ਕੋਈ ਧਾਰਮਿਕ ਐਂਗਲ ਲੱਭਣਾ ਹੋਵੇ ਤਾਂ ਧਾਰਮਿਕ ਤੌਰ ਤੇ ਜੇ ਸਿੱਖ ਰਹਿਤ ਮਰਿਆਦਾ ਨੂੰ ਦੇਖੀਏ ਤਾਂ ਉਹਦੇ ਵਿੱਚ ਅੰਮ੍ਰਿਤਧਾਰੀ ਸਿੱਖ ਜਿਹੜਾ ਹੈ ਉਹ ਸ਼ਬਦ ਵਰਤਿਆ ਗਿਆ ਹੈ ਜੀ, ਸਾਬਤ ਸੂਰਤ ਸਿੱਖ ਇਕੱਲਾ ਨਹੀਂ ਕਿਹਾ ਗਿਆ ਹੈ। ਜੇ ਤਾਂ ਐਸਜੀਪੀਸੀ ਸਿਰਫ ਧਾਰਮਿਕ ਤੌਰ ਤੇ ਹੀ ਇਸ ਤਰ੍ਹਾਂ ਦੀ ਜਿਹੜਾ ਹੈ ਬਦਲਾਵ ਲਿਆਉਣਾ ਚਾਹੁੰਦੀ ਸੀ ਵੋਟਾਂ ਦੇ ਵਿੱਚ, ਤਾਂ ਉਹਨੂੰ ਉੱਥੇ ਵੀ ਫਿਰ ਅੰਮ੍ਰਿਤਧਾਰੀ ਸਿੱਖ ਸ਼ਬਦ ਹੀ ਜਿਹੜਾ ਹੈ ਲੈ ਕੇ ਆਉਣਾ ਚਾਹੀਦਾ ਸੀ। ਇੱਕ ਨਵੀਂ ਡੈਫੀਨੇਸ਼ਨ ਜਿਹੜੀ ਹੈ ਉਹ ਨਹੀਂ ਕ੍ਰੀਏਟ ਕਰਨੀ ਚਾਹੀਦੀ ਸੀਗੀ ਕਿ ਹਾਂਜੀ, ਸਿਰਫ ਸਾਬਤ ਸੂਰਤ ਸਿੱਖ ਹੋਵੇ, ਚਾਹੇ ਅੰਮ੍ਰਿਤਧਾਰੀ ਨਾ ਹੋਵੇ। ਪਹਿਲਾਂ ਜੋ ਪਰਿਭਾਸ਼ਾ ਦਿੱਤੀ ਗਈ ਸੀਗੀ, ਵੋਟਾਂ ਪਾਉਣ ਦਾ ਹੱਕ ਜਿਹੜੇ ਲੋਕਾਂ ਨੂੰ ਮਿਲਿਆ ਸੀ, ਉਹ ਇਹ ਸੀ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਥਾ ਰੱਖਦੇ ਨੇ, ਸਿੱਖ ਹਨ, ਉਹ ਇਹਨਾਂ ਵੋਟਾਂ ਦੇ ਵਿੱਚ ਭਾਗ ਲੈ ਸਕਦੇ ਨੇ। ਸੋ ਇੱਕ ਤੀਜੀ ਕੈਟਾਗਰੀ ਜਿਹੜੀ ਹੈ ਉਹ ਸਾਬਤ ਸੂਰਤ ਸਿੱਖ ਦੀ ਉਹ ਹੋਂਦ ਵਿੱਚ ਲਿਆਂਦੀ ਗਈ ਜੀ। ਇਸ ਨੂੰ ਕਾਨੂੰਨ ਪਾਸ ਹੋਣ ਤੋਂ ਬਾਅਦ ਸੁਪਰੀਮ ਕੋਰਟ ਨੇ ਜਿਹੜਾ ਹੈ ਉਹ ਪਟੀਸ਼ਨ ਡਿਸਮਿਸ ਕਰ ਦਿੱਤੀ। ਇਹ ਇੱਕ ਹੋਰ ਜਿਹੜੀ ਗੱਲ ਵਰਣਨਯੋਗ ਹੈ ਉਹ ਇਹ ਹੈ ਕਿ ਜਿਹੜੀ ਇਹ ਕਾਨੂੰਨ ਜਿਹੜਾ ਲਿਆਂਦਾ ਗਿਆ, ਇਹਨੂੰ ਪਿਛਲੀ ਬੈਕ ਡੇਟ ਤੇ 2003 ਤੋਂ ਲਾਗੂ ਕੀਤਾ ਗਿਆ, ਤਾਂ ਕਿ ਜਿਹੜਾ ਕੋਈ ਹੋਰ ਵੀ ਕਾਨੂੰਨੀ ਚੈਲੰਜ ਇਸ ਨੂੰ ਕੀਤਾ ਜਾ ਸਕਦਾ ਹੋਵੇ, ਉਹ ਸਾਰੇ ਚੈਲੰਜ ਜਿਹੜੇ ਨੇ ਖਤਮ ਹੋ ਜਾਣ। ਸੋ ਇਸ ਕਾਨੂੰਨ ਦੇ ਚੱਲਦਿਆਂ ਜਿਹੜਾ ਹੈ ਸੁਪਰੀਮ ਕੋਰਟ ਨੇ ਇਹ ਪਟੀਸ਼ਨ ਜਿਹੜੀ ਹੈ ਸਹਿਜਧਾਰੀ ਸਿੱਖ ਫੈਡਰੇਸ਼ਨ ਵਾਲਿਆਂ ਦੀ ਉਹ ਕੈਂਸਲ ਕਰ ਦਿੱਤੀ ਜੀ, ਤੇ ਐਸਜੀਪੀਸੀ ਦੇ ਹਾਊਸ ਨੂੰ ਉਹਨਾਂ ਨੇ ਉਸ ਦਿਨ ਤੋਂ ਇਹ ਕਿਹਾ ਕਿ ਇਹ ਤੁਹਾਡੀ ਟਰਮ ਜਿਹੜੀ ਹੈ ਸ਼ੁਰੂ ਹੁੰਦੀ ਹੈ। ਜੇ ਆਪਾਂ 2016 ਤੋਂ ਵੀ ਲਾ ਲਈਏ ਤੇ 2024 ਹੁਣ ਆ ਗਿਆ, 5 ਸਾਲ ਦੀ ਟਰਮ ਤਾਂ ਹੁਣ ਵੀ ਜਿਹੜੀ ਹੈ ਕਦੋਂ ਦੀ ਪੂਰੀ ਹੋ ਚੁੱਕੀ ਹੈ, ਪਰ ਇਲੈਕਸ਼ਨਾਂ ਜਿਹੜੀਆਂ ਨੇ ਉਹ ਹਜੇ ਵੀ ਨਹੀਂ ਹੋਈਆਂ। ਵੋਟਰ ਟਰਨਆਊਟ ਤੇ ਜੇ ਆਪਾਂ ਅੰਕੜਿਆਂ ਦੀ ਗੱਲ ਤੇ ਜਾਣ ਦੀ ਕੋਸ਼ਿਸ਼ ਕਰੀਏ, ਉਸ ਤੋਂ ਪਹਿਲਾਂ ਜਿਹੜੇ ਕਾਰਨ ਨੇ, ਕਾਰਨਾਂ ਦੇ ਵਿੱਚ ਜੋ ਐਸਜੀਪੀਸੀ ਵੱਲੋਂ ਦਿੱਤੇ ਜਾਂਦੇ ਹਨ, ਉਹਦੇ ਵਿੱਚ ਜਿਵੇਂ ਪਹਿਲਾਂ ਤਾਂ ਉਹਨਾਂ ਨੇ ਸਰਕਾਰ ਦੇ ਉੱਪਰ ਹੀ ਇਹਦਾ ਠੀਕਰਾ ਜਿਹੜਾ ਹੈ ਭੰਨ ਦਿੱਤਾ ਕਿ ਜੀ ਸਰਕਾਰ ਨਹੀਂ ਚਾਹੁੰਦੀ ਹੈ ਕਿ ਵੋਟਾਂ ਜਿਹੜੀਆਂ ਨੇ ਜ਼ਿਆਦਾ ਬਣਨ, ਤੇ ਇਸ ਕਰਕੇ ਉਹਨਾਂ ਨੇ ਪ੍ਰੋਸੈਸ ਨੂੰ ਗੁੰਝਲਦਾਰ ਬਣਾਇਆ ਹੈ ਤੇ ਸਰਕਾਰ ਇਹਦੇ ਵਿੱਚ ਕੋਈ ਹਿੱਸਾ ਨਹੀਂ ਲੈ ਰਹੀ ਹੈ ਤੇ ਸਿਰਫ ਐਸਜੀਪੀਸੀ ਨੂੰ ਹੀ ਇਹਦੇ ਉੱਪਰ ਉਹਨਾਂ ਨੇ ਸਾਰਾ ਭਾਰ ਪਾ ਦਿੱਤਾ ਹੈ ਵੋਟਾਂ ਬਣਾਉਣ ਦਾ। ਇੱਕ ਪਾਸੇ ਤਾਂ ਐਸਜੀਪੀਸੀ ਇਹ ਕਹਿੰਦੀ ਹੈ ਕਿ ਸਰਕਾਰ ਦਾ ਦਖਲ ਸਾਨੂੰ ਕੋਈ ਬਰਦਾਸ਼ਤ ਨਹੀਂ ਹੈ ਜੀ, ਸਰਕਾਰ ਦਾ ਦਖਲ ਅਸੀਂ ਕਦੇ ਵੀ ਜਿਹੜਾ ਹੈ ਉਹ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਵੀ ਤਰੀਕੇ ਦੀ ਧਾਰਮਿਕ ਗਤੀਵਿਧੀ ਵਿੱਚ। ਦੂਜੇ ਪਾਸੇ ਜਦੋਂ ਵੋਟਾਂ ਬਣਾਉਣ ਦਾ ਕੰਮ ਆਉਂਦਾ ਹੈ, ਉਹ ਕਹਿੰਦੇ ਨੇ ਜੀ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਨੂੰ ਖੁਦ ਜਿਵੇਂ ਲੋਕ ਸਭਾ ਜਾਂ ਅਸੈਂਬਲੀ ਦੀਆਂ ਵੋਟਾਂ ਬਣਾਉਣ ਦੀ ਪ੍ਰਕਿਰਿਆ ਹੁੰਦੀ ਹੈ, ਉਸ ਤਰੀਕੇ ਨਾਲ ਸਰਕਾਰ ਨੂੰ ਵੋਟਾਂ ਬਣਾਉਣੀਆਂ ਚਾਹੀਦੀਆਂ ਨੇ। ਸਾਰਾ ਅਮਲਾ ਤੰਤਰ ਜਿਹੜਾ ਹੈ ਉਹ ਸਰਕਾਰ ਦਾ ਇਹਦੇ ਉੱਪਰ ਲੱਗਣਾ ਚਾਹੀਦਾ ਹੈ ਵੋਟਾਂ ਬਣਾਉਣ ਦੇ ਵਿੱਚ ਜੀ। ਸੋ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਹੈ ਉਹ ਵਿਰੋਧਾਭਾਸ ਹੈ।
ਦੂਸਰਾ ਇੱਕ ਕਾਰਨ ਦਿੱਤਾ ਜਾਂਦਾ ਹੈ ਜੀ ਕਿ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਉੱਤੇ ਪ੍ਰਵਾਸ ਜਿਹੜਾ ਹੋ ਗਿਆ ਹੈ ਪੰਜਾਬੀਆਂ ਦਾ, ਉਹਦੇ ਕਰਕੇ ਵੀ ਜਿਹੜਾ ਹੈ ਵੋਟਾਂ ਦੀ ਗਿਣਤੀ ਦੇ ਵਿੱਚ ਫਰਕ ਪਿਆ ਹੈ। ਹਾਂ, ਉਸ ਨੂੰ ਆਪਾਂ ਇਹ ਮੰਨ ਸਕਦੇ ਹਾਂ ਕਿ ਕਿਉਂਕਿ ਬਹੁਤ ਜ਼ਿਆਦਾ ਜਿਹੜੇ ਨੇ ਸਟੂਡੈਂਟ ਨੇ, ਜਿਹੜੇ ਉਹ ਵਿਦਿਆਰਥੀ ਨੇ, ਉਹ ਪਲੱਸ 2 ਤੋਂ ਬਾਅਦ ਜਿਹੜੇ ਨੇ ਉਹ ਰੁਖ ਕਰ ਰਹੇ ਨੇ ਤੇ ਉਹ ਜਿਹੜੇ ਨਵੇਂ ਵੋਟਰ ਫੋਲਡ ਦੇ ਵਿੱਚ ਆਉਣੇ ਨੇ, ਉਹਨਾਂ ਦੇ ਵਿੱਚ ਜਿਹੜਾ ਹੈ ਆਪਾਂ ਜ਼ਰੂਰ ਕਹਿ ਸਕਦੇ ਹਾਂ ਕਿ ਗਿਣਤੀ ਦੇ ਵਿੱਚ ਫਰਕ ਆ ਸਕਦਾ ਹੈ, ਪਰ ਉਹਦੇ ਨਾਲ ਵੋਟਾਂ ਘਟਣੀਆਂ ਨਹੀਂ ਚਾਹੀਦੀਆਂ ਹੈਗੀਆਂ ਜੀ, ਔਰ ਇਸ ਕਦਰ ਨਹੀਂ ਘਟਣੀਆਂ ਚਾਹੀਦੀਆਂ ਕਿ 52 ਲੱਖ ਤੋਂ ਜਿਹੜਾ ਹੈ ਘਟ ਕੇ ਉਹ 27-28 ਲੱਖ ਤੇ ਹੀ ਰਹਿ ਜਾਣ। ਸੋ ਇਹਦਾ ਕਾਰਨ ਇਕੱਲੇ ਵਿਦੇਸ਼ਾਂ ਦੇ ਵਿੱਚ ਮਾਈਗ੍ਰੇਸ਼ਨ ਨੂੰ ਵੀ ਨਹੀਂ ਦਿੱਤਾ ਜਾ ਸਕਦਾ। ਹੋਰ ਜਿਹੜਾ ਕਾਰਨ ਦਿੱਤਾ ਜਾਂਦਾ ਹੈ, ਉਹ ਕਈ ਵਾਰ ਇਹ ਵੀ ਕਿਹਾ ਜਾਂਦਾ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜਾ ਹੈ ਲੋਕ ਕ੍ਰਿਸਚਨ ਧਰਮ ਨੂੰ ਜਿਹੜਾ ਹੈ ਕਨਵਰਟ ਕਰੀ ਜਾ ਰਹੇ ਨੇ। ਸ਼ਾਇਦ ਉਹ ਵੀ ਇੱਕ ਕਾਰਨ ਜਿਹੜਾ ਹੈ ਉਹ ਹੋਵੇ ਕਿ ਵੋਟਰਾਂ ਦੀ ਜਿਹੜੀ ਹੈ ਰਜਿਸਟ੍ਰੇਸ਼ਨ ਐਸਜੀਪੀਸੀ ਵਾਸਤੇ ਘਟ ਰਹੀ ਹੈ। ਪਰ ਜੇ ਤੁਸੀਂ ਇਲਾਕੇ ਵਾਈਜ਼ ਆਪਾਂ ਇਹਦੀ ਗੱਲ ਕਰੀਏ ਕਿ ਵੋਟਾਂ ਦੀ ਰਜਿਸਟ੍ਰੇਸ਼ਨ ਜੋ ਹੋ ਰਹੀ ਹੈ, ਧਾਲੀਵਾਲ ਦੇ ਵਿੱਚ 65,000 ਵੋਟਾਂ ਦੀ ਰਜਿਸਟ੍ਰੇਸ਼ਨ ਹੋਈ ਹੈ, ਸਭ ਤੋਂ ਜ਼ਿਆਦਾ ਹੈ ਜੀ। ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਜੀ 58,500, ਡੇਰਾ ਬਾਬਾ ਨਾਨਕ ਦੇ ਵਿੱਚ ਜੀ 55,000, ਗੁਰਦਾਸਪੁਰ 'ਚ 54,000, ਕਾਲਾ ਅਫਗਾਨਾ ਵਿੱਚ 49,500, ਇਸ ਤਰ੍ਹਾਂ ਦੇ ਜਿਹੜਾ ਹੈ ਵੋਟਰਾਂ ਦੀ ਰਜਿਸਟ੍ਰੇਸ਼ਨ ਹੋਈ ਹੈ, ਜੋ ਕਿ ਇਹਨਾਂ ਦਾਅਵਿਆਂ ਨੂੰ, ਜੋ ਕ੍ਰਿਸਚੀਅਨਟੀ ਦੇ ਵਿੱਚ ਕਨਵਰਜਨ ਨੂੰ ਕਿਹਾ ਜਾ ਰਿਹਾ, ਉਹ ਉਹਨੂੰ ਬਿਲਕੁਲ ਹੀ ਝੁਠਲਾ ਦਿੰਦੀ ਹੈ ਕਿ ਇਸ ਤਰ੍ਹਾਂ ਦਾ ਕੋਈ ਵਜ੍ਹਾ ਨਹੀਂ ਹੈ। ਹੈਰਾਨੀਜਨਕ ਜਿਹੜੇ ਇਹਦੇ ਵਿੱਚ ਤੱਥ ਬਾਹਰ ਆ ਰਹੇ ਨੇ, ਉਹ ਹੈ ਕਿ ਖਡੂਰ ਸਾਹਿਬ ਜਿਹੜਾ ਹੈ, ਜਿਹਨੂੰ ਕਿ ਪੰਥਕ ਸੀਟ ਹਮੇਸ਼ਾ ਹੀ ਕਿਹਾ ਜਾਂਦਾ ਹੈ, ਉਹਦੇ ਵਿੱਚ ਜਿਹੜੀਆਂ ਐਸਜੀਪੀਸੀ ਵਾਸਤੇ ਵੋਟਾਂ ਦੀ ਰਜਿਸਟ੍ਰੇਸ਼ਨ ਹੈ, ਉਹ ਸਿਰਫ 8355 ਵੋਟਾਂ ਦੀ ਰਜਿਸਟ੍ਰੇਸ਼ਨ ਹੋਈ ਹੈ ਜੀ। ਜੇ ਤੁਸੀਂ ਮੋਗੇ ਦੀ ਗੱਲ ਕਰੋ ਤਾਂ 12,000 ਕੁਛ ਵੋਟ ਜਿਹੜੇ ਨੇ ਮੋਗੇ ਦੇ ਵਿੱਚ ਕੀਤੇ ਗਏ ਨੇ ਜੀ। ਕਰਤਾਰਪੁਰ ਦੇ ਵਿੱਚ ਵੀ 11,450 ਨੇ ਤੇ ਵੋਟਾਂ ਦੀ ਜਿਹੜੀ ਹੈ ਰਜਿਸਟ੍ਰੇਸ਼ਨ ਐਸਜੀਪੀਸੀ ਵਾਸਤੇ ਹੋਈ ਹੈ। ਸਭ ਤੋਂ ਘੱਟ ਜਿਹੜੀ ਹੈ ਉਹ ਨੌਸ਼ਹਿਰਾ ਪੰਨੂ ਜਿਹੜਾ ਹੈ ਉਹਦੇ ਵਿੱਚ 4000 ਤੋਂ ਵੀ ਘੱਟ ਵੋਟਾਂ ਜਿਹੜੀਆਂ ਨੇ ਐਸਜੀਪੀਸੀ ਵਾਸਤੇ ਰਜਿਸਟਰ ਹੋਈਆਂ ਨੇ। ਬਲਾਚੌਰ ਦੇ ਵਿੱਚ ਕੁੱਲ 7000 ਦੇ ਆਸ-ਪਾਸ ਹੀ ਵੋਟਾਂ ਜਿਹੜੀਆਂ ਨੇ ਉਹ ਰਜਿਸਟਰ ਐਸਜੀਪੀਸੀ ਵਾਸਤੇ ਹੋਈਆਂ ਨੇ। ਜੇ ਆਪਾਂ ਮਰਦ ਤੇ ਔਰਤਾਂ ਦੇ ਵਿੱਚ ਇਸ ਨੂੰ ਵੰਡ ਕੇ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਜਿਹੜਾ 27, 27.5 ਲੱਖ ਵੋਟਾਂ ਹੈਗੀਆਂ ਨੇ, ਉਹਦੇ ਵਿੱਚੋਂ ਵੀ 15 ਲੱਖ ਵੋਟਾਂ ਜਿਹੜੀਆਂ ਨੇ ਉਹ ਔਰਤ ਦੀਆਂ ਵੋਟਾਂ ਨੇ ਜੀ, ਤੇ ਮਰਦ ਦੀਆਂ ਵੋਟਾਂ ਜਿਹੜੀਆਂ ਨੇ 12,45,000 ਦੇ ਆਸ-ਪਾਸ ਹੈਗੀਆਂ ਨੇ। ਹੁਣ ਇਹਦੇ ਵਿੱਚ ਜੋ ਕਾਰਨ ਫਿਰ ਹੋਰ ਕੀ ਹੋ ਸਕਦਾ ਹੈ? ਇਹਦੇ ਵਿੱਚ ਦੋ ਹੀ ਜਿਹੜੇ ਨੇ ਉਹ ਮੇਨ ਕਾਰਨ ਬਚਦੇ ਨੇ। ਇੱਕ ਤਾਂ ਜਿਹੜਾ ਹੈ ਕਿ ਲੋਕ ਜਿਹੜੇ ਨੇ ਉਹ ਐਸਜੀਪੀਸੀ ਦੀ ਤੇ ਅਕਾਲੀ ਦਲ ਦੀ ਜੋ ਪਰਫਾਰਮੈਂਸ ਹੈ, ਜੋ ਇਹਨਾਂ ਦੀ ਕੰਮ ਕਰਨ ਦੇ ਤਰੀਕੇ ਨੇ, ਉਹਨਾਂ ਤੋਂ ਇੰਨੇ ਜ਼ਿਆਦਾ ਜਿਹੜੇ ਨੇ ਉਦਾਸੀਨ ਹੋ ਗਏ ਨੇ ਕਿ ਉਹਨਾਂ ਨੇ ਇਸ ਦੇ ਵਿੱਚ ਦਿਲਚਸਪੀ ਲੈਣਾ ਹੀ ਜਿਹੜਾ ਹੈ ਉਹ ਬਿਲਕੁਲ ਛੱਡ ਦਿੱਤਾ ਹੈ। ਉਹਦਾ ਕਾਰਨ ਇੱਕ ਇਹ ਵੀ ਹੈ ਕਿ ਜਦੋਂ ਵੀ ਕਿਤੇ ਕੋਈ ਆਵਾਜ਼ ਐਸਜੀਪੀਸੀ ਜਾਂ ਅਕਾਲੀ ਦਲ ਦੇ ਨੇਤਾਵਾਂ ਦੇ ਕੋਲ ਪਹੁੰਚਾਉਣ ਦੀ ਕੋਸ਼ਿਸ਼ ਹੁੰਦੀ ਹੈ ਕਿ ਤੁਸੀਂ ਇੱਥੇ ਗਲਤ ਜਾ ਰਹੇ ਹੋ, ਤਾਂ ਉਹ ਜਿਹੜਾ ਹੈ ਉਹਨੂੰ ਸੁਣਨ ਤੋਂ ਬਿਲਕੁਲ ਹੀ ਮੁਨਕਰ ਹੋ ਜਾਂਦੇ ਨੇ। ਉਹ ਆਪਣੇ ਕੰਨ ਬੰਦ ਕਰ ਲੈਂਦੇ ਨੇ ਕਿ ਨਹੀਂ ਜੀ, ਤੁਹਾਨੂੰ ਇਹਨਾਂ ਬਾਰੇ ਕੁਝ ਨਹੀਂ ਪਤਾ, ਇਹ ਤਾਂ ਜਿਹੜਾ ਹੈ ਸਾਨੂੰ ਹੀ ਇਹਦੇ ਬਾਰੇ ਸਾਰੀ ਨੌਲੇਜ ਹੈ। ਤੇ ਵੱਖ-ਵੱਖ ਜਿਹੜੇ ਨੇ ਬਹਾਨੇ ਬਣਾਏ ਜਾਂਦੇ ਨੇ। ਕਿਸੇ ਨੂੰ ਕਹਿ ਦਿੱਤਾ ਜਾਂਦਾ ਕਿ ਤੂੰ ਤਾਂ ਦਾੜ੍ਹੀ ਰੰਗਦਾ ਹੈ ਜੀ, ਤੈਨੂੰ ਬੋਲਣ ਦਾ ਹੱਕ ਨਹੀਂ। ਕਿਸੇ ਨੂੰ ਕਹਿ ਦਿੱਤਾ ਵੀ ਤੇਰੇ ਦਾੜ੍ਹੀ ਕੱਟੀ ਹੋਈ ਹੈ ਜਾਂ ਤੂੰ ਸਹਿਜਧਾਰੀ ਹੈ, ਤੈਨੂੰ ਬੋਲਣ ਦਾ ਹੱਕ ਨਹੀਂ ਹੈ। ਇੱਕ ਪਾਸੇ ਕਿਹਾ ਜਾਂਦਾ ਹੈ ਕਿ ਐਸਜੀਪੀਸੀ ਜਿਹੜੀ ਹੈ ਉਹ ਦੁਨੀਆ ਭਰ ਦੇ ਜਿਹੜੇ ਨੇ ਕਰੋੜਾਂ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ। ਦੂਸਰੇ ਪਾਸੇ ਵੋਟਾਂ ਜਿਹੜੀਆਂ ਨੇ ਉਹ 28 ਲੱਖ ਦੇ ਆਸ-ਪਾਸ ਵੀ ਲੋਕ ਜਿਹੜੇ ਨੇ ਉਹ ਰਜਿਸਟਰ ਹੋਏ ਨੇ, ਪਾਉਣਗੇ ਕਿੰਨੇ ਉਹਦੇ ਵਿੱਚ ਵੀ ਹਜੇ ਜਿਹੜਾ ਹੈ ਸਵਾਲੀਆ ਨਿਸ਼ਾਨ ਹੈ। ਤੇ ਨੁਮਾਇੰਦਗੀ ਦਾ ਦਾਅਵਾ ਜਿਹੜਾ ਹੈ ਉਹ ਆਪਾਂ ਸਾਰੀ ਦੁਨੀਆ ਦਾ ਭਰਦੇ ਹਾਂ ਜੀ, ਲੇਕਿਨ ਜਦੋਂ ਸੁਝਾਅ ਲੈਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਵੋਟਾਂ ਦੀ ਵਾਰੀ ਆਉਂਦੀ ਹੈ, ਉਦੋਂ ਆਪਾਂ ਵੱਖ-ਵੱਖ ਹਿੱਸੇ ਬਣਾ ਕੇ ਲੋਕਾਂ ਨੂੰ ਇਹਨਾਂ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਸੋਚਿਆ ਜਾਂਦਾ ਕਿ ਜਿੰਨੇ ਘੱਟ ਤੋਂ ਘੱਟ ਲੋਕ ਜਿਹੜੇ ਨੇ ਉਹ ਵੋਟ ਇਹਨਾਂ ਦੇ ਵਿੱਚ ਸ਼ਾਮਲ ਹੋਣਗੇ, ਜਿਹੜੇ ਸ਼ਾਇਦ ਸਾਡੀ ਸੋਚ ਨਾਲ ਹੀ ਇਤਫਾਕ ਰੱਖਦੇ ਹੋਣਗੇ, ਸਵਾਲ ਜ਼ਿਆਦਾ ਨਹੀਂ ਪੁੱਛਣਗੇ, ਓਨਾ ਹੀ ਸਾਨੂੰ ਜਿਹੜਾ ਹੈ ਐਸਜੀਪੀਸੀ ਦੇ ਉੱਤੇ ਜਿਹੜਾ ਹੈ ਆਪਣਾ ਕੰਟਰੋਲ ਬਣਾਏ ਰੱਖਣ ਦਾ, ਕਬਜ਼ਾ ਜਿਹੜਾ ਜਿਹਨੂੰ ਸ਼ਬਦ ਇੱਕ ਵਰਤਿਆ ਜਾਂਦਾ ਹੈ ਕਿ ਅਕਾਲੀ ਦਲ ਵੱਲੋਂ ਇਸ ਦੇ ਉੱਤੇ ਰੱਖਣਾ ਜਿਹੜਾ ਹੈ ਉਹਨਾਂ ਨੂੰ ਸੌਖਾ ਹੋਵੇਗਾ। ਸੋ ਇਹ ਦੋਨਾਂ ਚੀਜ਼ਾਂ ਦੇ ਵਿੱਚ ਵੀ ਵਿਰੋਧਾਭਾਸ ਹੈ। ਕਲੇਮ ਆਪਾਂ ਇਹ ਕਰਨਾ ਹੈ ਕਿ ਅਸੀਂ ਜੋ ਹੈ ਨੁਮਾਇੰਦਗੀ ਜਿਹੜੀ ਹੈ ਉਹ ਕਰੋੜਾਂ ਲੋਕਾਂ ਦੀ ਕਰਦੇ ਹਾਂ ਜੀ, ਦੁਨੀਆ ਭਰ ਦੇ ਕਰੋੜਾਂ ਲੋਕਾਂ ਦੀ ਕਰਦੇ ਹਾਂ, ਲੇਕਿਨ ਜਦੋਂ ਕਿਸੇ ਨੂੰ ਵੋਟ ਪਾਉਣ ਦਾ ਅਧਿਕਾਰ ਦੇਣਾ ਹੈ, ਉਦੋਂ ਉਹਨਾਂ ਨੂੰ ਆਪਾਂ ਅਲੱਗ-ਅਲੱਗ ਤਰੀਕੇ ਨਾਲ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਹਰਿਆਣੇ ਦਾ ਵੀ ਜਿੱਥੇ ਤੱਕ ਇੱਕ ਐਗਜ਼ਾਮਪਲ ਦਿੱਤਾ ਜਾਂਦਾ ਕਿ ਉਹ ਅੱਡ ਹੋ ਗਿਆ ਜੀ, ਹਰਿਆਣੇ ਦੀਆਂ ਵੋਟਾਂ ਦੀ ਗਿਣਤੀ ਵੀ ਜਿਹੜੀ ਹੈ 2010 ਦੇ ਵਿੱਚ 3 ਕੁ ਲੱਖ ਵੋਟਾਂ ਸੀਗੀਆਂ, 2004 ਦੇ ਵਿੱਚ ਵੀ 2,87,000 ਦੇ ਆਸ-ਪਾਸ ਵੋਟਾਂ ਸੀਗੀਆਂ ਜੀ। ਕੋਈ ਬਹੁਤ ਜ਼ਿਆਦਾ ਵੋਟਾਂ ਦੀ ਗਿਣਤੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਰਿਆਣੇ ਦੀ ਸੀਗੀ। ਇਸੇ ਤਰ੍ਹਾਂ ਹੀ ਤੁਸੀਂ ਚੰਡੀਗੜ੍ਹ ਦੀ ਗੱਲ ਕਰੋ ਤਾਂ ਕੁਝ ਹਜ਼ਾਰ ਜਿਹੜੇ ਨੇ ਵੋਟਾਂ ਦੀ ਗਿਣਤੀ ਸੀਗੀ ਉਹਨਾਂ ਦੀ ਜੀ। ਤੇ ਮੇਜਰ ਜਿਹੜਾ ਹੈ ਪੋਰਸ਼ਨ 52 ਲੱਖ ਦਾ ਹੈ, ਉਹ ਪੰਜਾਬ ਦਾ ਹੀ ਵੋਟਰ ਸੀਗਾ ਜਿਹੜਾ ਕਿ ਇਹਨਾਂ ਐਸਜੀਪੀਸੀ ਇਲੈਕਸ਼ਨਾਂ ਦੇ ਵਿੱਚ ਪਾਰਟ ਲੈਂਦਾ ਹੈਗਾ। ਸੋ ਸਭ ਤੋਂ ਵੱਡਾ ਜੋ ਕਾਰਨ ਬਚਦਾ ਹੈ ਉਹ ਇਹੀ ਬਚਦਾ ਹੈ ਕਿ ਹੁਣ ਤੱਕ ਦੀ ਜੋ ਐਸਜੀਪੀਸੀ ਦੀ ਪਰਫਾਰਮੈਂਸ ਹੈ, ਧਰਮ ਦੇ ਪ੍ਰਤੀ ਜੋ ਉਹਨਾਂ ਨੇ ਕੰਮ ਕਰਨਾ ਸੀ, ਜੋ ਸਿੱਖੀ ਦੀ ਉਹਨਾਂ ਨੇ ਸੇਵਾ ਕਰਨੀ ਸੀ, ਉਹਦੇ ਵਿੱਚ ਉਹ ਬਹੁਤ ਹੀ ਜਿਹੜੇ ਨੇ ਵੱਡੇ ਪੱਧਰ ਦੇ ਉੱਤੇ ਨਾਕਾਮ ਹੋਏ ਨੇ। ਜ਼ਿਆਦਾਤਰ ਜ਼ੋਰ ਜਿਹੜਾ ਹੈ ਉਹਨਾਂ ਦਾ, ਉਹ ਸਿਆਸਤ ਵੱਲ ਹੀ ਲੱਗਿਆ ਰਿਹਾ ਹੈ। ਜ਼ਿਆਦਾਤਰ ਉਹਨਾਂ ਦਾ ਜਿਹੜਾ ਸਮਾਂ ਹੈ, ਉਹ ਅਕਾਲੀ ਦਲ ਨੂੰ ਕਿਵੇਂ ਡਿਫੈਂਡ ਕਰਨਾ ਹੈ, ਉਹਦੇ ਉੱਪਰ ਹੀ ਜਿਹੜਾ ਹੈ ਉਹ ਕੇਂਦਰਿਤ ਰਹੇ ਹਨ। ਉਹਨਾਂ ਨੇ ਸਿੱਖਾਂ ਦੇ ਜਿਹੜੇ ਅਸਲੀ ਮਸਲੇ ਨੇ, ਉਹਨਾਂ ਵੱਲ ਬਹੁਤ ਜ਼ਿਆਦਾ ਧਿਆਨ ਨਹੀਂ ਦਿੱਤਾ। ਮੀਰੀ ਪੀਰੀ ਦੇ ਸਿਧਾਂਤ ਨੂੰ ਬਾਰ-ਬਾਰ ਵਰਤਿਆ ਜਾਂਦਾ ਹੈ ਕਹਿਣ ਨੂੰ ਕਿ ਹਾਂਜੀ, ਜਿਹੜਾ ਹੈ ਸਿਆਸਤ ਵਿੱਚ ਸਾਡਾ ਆਉਣਾ ਉਹ ਜਸਟੀਫਾਈਡ ਹੈ, ਪਰ ਕੱਲਾ ਸਿਆਸਤ, ਨਿਰੋਲ ਸਿਆਸਤ ਦੇ ਉੱਪਰ ਹੀ ਰਹਿ ਜਾਣਾ ਤੇ ਧਰਮ ਨੂੰ ਬਿਲਕੁਲ ਹੀ ਅੱਖੋਂ ਪਰੇ ਕਰ ਦੇਣਾ ਜਿਹੜਾ ਹੈ, ਉਹ ਇੱਕ ਬਹੁਤ ਵੱਡਾ ਕਾਰਨ ਹੈ ਕਿ ਜਿਹੜੇ ਮੈਜੋਰਿਟੀ ਜਿਹੜੀ ਹੈ, ਬਹੁ ਗਿਣਤੀ ਜਿਹੜੀ ਸਿੱਖ ਪਾਪੂਲੇਸ਼ਨ ਹੈ, ਉਹਨੇ ਇਹਨਾਂ ਐਸਜੀਪੀਸੀ ਦੀਆਂ ਵੋਟਾਂ ਦੇ ਜਿਹੜਾ ਹੈ ਉੱਤੋਂ ਆਪਣਾ ਕਿਨਾਰਾ ਕਰ ਲਿਆ ਹੈ, ਉਦਾਸੀਨ ਹੋ ਗਏ ਹਨ। ਉਹਨਾਂ ਨੂੰ ਲੱਗਦਾ ਹੈ ਕਿ ਸਾਡੀ ਜਿਹੜੀ ਗੱਲ ਹੈ ਉਹ ਕਦੇ ਸ਼ਾਇਦ ਸੁਣੀ ਨਹੀਂ ਜਾਣੀ ਹੈ। ਜੋ ਉੱਥੇ ਹੋਣਾ ਹੈ, ਉਹ ਜੋ ਕਾਬਜ ਨੇ ਉਹ ਸੱਤਾ ਦੇ ਉੱਤੇ, ਉਹ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਨੇ ਆਪਣੇ ਮੁਤਾਬਿਕ ਹੀ ਜਿਹੜਾ ਤੋੜ ਮਰੋੜ ਕੇ ਇਹਨਾਂ ਚੀਜ਼ਾਂ ਨੂੰ ਅੱਗੇ ਲਈ ਜਾਣਾ ਹੈ। ਜੇ ਕੋਈ ਜ਼ਿਆਦਾ ਇਹਦੇ ਵਿੱਚ ਸੁਝਾਅ ਦੇਣ ਦੀ ਕੋਸ਼ਿਸ਼ ਕਰੇਗਾ ਤਾਂ ਉਹਦੇ ਕੋਈ ਨਾ ਕੋਈ ਇਲਜ਼ਾਮ ਜਿਹੜਾ ਹੈ ਲਾ ਕੇ ਉਹਨੂੰ ਇਹ ਕਹਿ ਦਿੱਤਾ ਜਾਵੇਗਾ ਕਿ ਤੂੰ ਸਿੱਖ ਨਹੀਂ ਹੈ, ਸਾਬਿਤ ਕਰ ਦਿੱਤਾ ਜਾਵੇਗਾ। ਲੇਕਿਨ ਸਿੱਖੀ ਦੀ ਡੈਫੀਨੇਸ਼ਨ ਨੂੰ, ਸੋਚ ਨੂੰ ਬਹੁਤ ਹੀ ਸੀਮਿਤ ਕਰ ਦੇਣਾ, ਇੱਕ ਬਹੁਤ ਹੀ ਸੀਮਿਤ ਦਾਇਰੇ ਵਿੱਚ ਲੈ ਕੇ ਆਉਣਾ, ਉਹ ਵੀ ਜਿਹੜਾ ਹੈ ਬਹੁਤ ਨੁਕਸਾਨਦਾਇਕ ਹੈ। ਨੁਕਸਾਨਦਾਇਕ ਅੱਗੇ ਵੀ ਹੋਏਗਾ, because ਤੁਸੀਂ ਇਹਨਾਂ ਗੱਲਾਂ ਨਾਲ ਲੋਕਾਂ ਨੂੰ ਆਪਣੇ ਆਪ ਤੋਂ, ਆਪਣੀਆਂ ਸੰਸਥਾਵਾਂ ਤੋਂ ਦੂਰ ਕਰੀ ਜਾ ਰਹੇ ਹੋ ਤੇ ਜਿੰਨੇ ਲੋਕ ਇਹਨਾਂ ਸੰਸਥਾਵਾਂ ਤੋਂ ਦੂਰ ਹੋਣਗੇ, ਉਨਾ ਹੀ ਉਹਨਾਂ ਲੋਕਾਂ ਦਾ ਜਿਹੜਾ ਹੈ ਇਹਨਾਂ ਸੰਸਥਾਵਾਂ ਪ੍ਰਤੀ ਜਿਹੜੀ ਸ਼ਰਧਾ ਹੈ ਜਾਂ ਸਮਰਪਣਾ ਹੈ, ਉਹ ਵੀ ਉਨਾ ਹੀ ਹੌਲੀ ਹੌਲੀ, ਹੌਲੀ ਹੌਲੀ ਘਟਦੀ ਜਾਏਗੀ। ਜੇ ਐਸਜੀਪੀਸੀ ਜਾਂ ਅਕਾਲੀ ਦਲ ਆਪਣਾ ਪ੍ਰਭਾਵ ਪਾ ਕੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਕੋਈ ਤਬਦੀਲੀ ਲਿਆਉਣਾ ਹੀ ਚਾਹੁੰਦਾ ਸੀ, ਤਾਂ ਸਹਿਜਧਾਰੀਆਂ ਨੂੰ ਬਾਹਰ ਕੱਢਣ ਦੀ ਜਗ੍ਹਾ ਉਹ ਇਸ ਗੱਲ ਦੇ ਉੱਪਰ ਜ਼ੋਰ ਦੇ ਸਕਦੇ ਸੀ ਕਿ ਜਿਹੜੀਆਂ ਇਲੈਕਸ਼ਨਾਂ ਨੇ ਉਹ ਹਰ ਸਾਲ 5 ਸਾਲ ਬਾਅਦ ਨਿਯਮਤ ਤਰੀਕੇ ਨਾਲ ਹੋਣੀਆਂ ਹੀ ਹੋਣੀਆਂ ਚਾਹੀਦੀਆਂ ਨੇ, ਨਾ ਕਿ ਇਹ ਹੋਵੇ ਕਿ ਜਦੋਂ ਪੋਲੀਟੀਕਲ ਜਿਹੜਾ ਹੈ ਹਾਲਾਤ ਨੇ, ਜਿਹੜੇ ਰਾਜਨੀਤਿਕ ਹਾਲਾਤ ਨੇ ਸੂਬੇ ਦੇ, ਉਹ ਉਹਨਾਂ ਦੇ ਫੇਵਰ 'ਚ ਹੋਣ, ਉਹਨਾਂ ਨੂੰ ਸੂਟ ਕਰਦੇ ਹੋਣ, ਸਿਰਫ ਉਦੋਂ ਹੀ ਇਲੈਕਸ਼ਨਾਂ ਕਰਾਈਆਂ ਜਾਣ, ਹਰ 5 ਸਾਲ ਬਾਅਦ ਨਾ ਕਰਾਈਆਂ ਜਾਣ, ਜਿਵੇਂ ਕਿ ਪਿਛਲੇ ਬਹੁਤ ਸਾਲਾਂ ਤੋਂ ਜਾਂ ਦਹਾਕਿਆਂ ਤੋਂ ਹੁੰਦਾ ਆ ਰਿਹਾ ਹੈ ਕਿ ਕਦੇ ਵੀ 5 ਸਾਲ ਬਾਅਦ ਨਿਯਮਿਤ ਤੌਰ ਤੇ ਐਸਜੀਪੀਸੀ ਦੀਆਂ ਇਲੈਕਸ਼ਨਾਂ ਨਹੀਂ ਹੁੰਦੀਆਂ। ਜਦੋਂ ਜਦੋਂ ਸਰਕਾਰ ਨੂੰ ਜਾਂ ਅਕਾਲੀ ਦਲ ਨੂੰ ਇਹ ਸੂਟ ਕਰਦਾ ਕਿ ਕਦੋਂ ਇਹਦੀਆਂ ਇਲੈਕਸ਼ਨਾਂ ਕਰਾਈਆਂ ਜਾਣ ਤਾਂ ਕਿ ਨਤੀਜੇ ਉਹਨਾਂ ਦੇ ਹੱਕ ਵੱਲ, ਉਹਨਾਂ ਵੱਲ ਹੋ ਸਕਣ, ਸਿਰਫ ਉਦੋਂ ਤੇ ਉਦੋਂ ਹੀ ਜਿਹੜੀਆਂ ਹੈ ਇਲੈਕਸ਼ਨਾਂ ਕਰਾਈਆਂ ਜਾਂਦੀਆਂ ਨੇ। ਨਿਯਮਿਤ ਤੌਰ ਤੇ 5 ਸਾਲ ਬਾਅਦ ਇਲੈਕਸ਼ਨਾਂ ਨਹੀਂ ਕਰਾਈਆਂ ਜਾਂਦੀਆਂ। ਤੇ ਦੂਸਰਾ ਜੋ ਲੋੜ ਹੈ, ਉਹ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੇ ਸਿੱਖ ਨੇ, ਉਹਨਾਂ ਨੂੰ ਇਸ ਪ੍ਰੋਸੈਸ ਦੇ ਵਿੱਚ ਸ਼ਾਮਿਲ ਕੀਤਾ ਜਾਵੇ, ਤਾਂ ਕਿ ਜਿਹੜਾ ਆਪਾਂ ਹਰ ਇੱਕ ਸਿੱਖ ਦੀ ਤਰਜਮਾਨੀ ਕਰਨ ਦਾ ਦਾਅਵਾ ਭਰਦੇ ਹਾਂ, ਐਸਜੀਪੀਸੀ ਵੱਲੋਂ, ਉਸ ਨੂੰ ਵਾਕਿਆ ਹੀ ਹਰ ਸਿੱਖ ਦੀ ਤਰਜਮਾਨੀ ਕਰਨਾ ਦਿਖਾਈ ਵੀ ਦਿੱਤਾ ਦੇਣਾ ਚਾਹੀਦਾ ਹੈ।